ਚਾਰ ਜਿਹੜੇ ਮੰਤਰੀ ਨੇ ਉਹ ਕਿਹੜੇ ਨੇ ਜਿਨ੍ਹਾਂ ਦੀ ਛੁੱਟੀ ਹੋਣ ਵਾਲੀ ਏ ਤੇ ਲਾਟਰੀ ਕਿਹਨਾਂ ਦੀ ਲੱਗਣ ਵਾਲੀ ਹੈ?
ਚਰਚਾ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋ ਰਿਹਾ। ਪੰਜਾਬ ਨੂੰ ਕੁਝ ਨਵੇਂ ਮੰਤਰੀ ਮਿਲਣਗੇ ਤੇ ਕੁਝ ਕੁਝ ਚਾਰ ਪੰਜ ਜਾਣਿਆਂ ਦੀ ਛੁੱਟੀ ਹੋਏਗੀ। ਇਸ ਮਸਲੇ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਦਿੱਲੀ ਜਾ ਰਹੇ ਨੇ। ਪਾਰਟੀ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਮਿਲਣ ਜਾ ਰਹੇ ਨੇ। ਉੱਥੋਂ ਮੈਨੂੰ ਇਹ ਲੱਗਦਾ ਕਿ ਹਰੀ ਝੰਡੀ ਲਿਆਉਣਗੇ, ਨਾਮ ਲੈ ਜਾਣਗੇ, ਫਾਈਨਲ ਕਰ ਦੇਣਗੇ ਤੇ ਉਸ ਤੇ ਅਰਵਿੰਦ ਕੇਜਰੀਵਾਲ ਸਾਹਿਬ ਸਹਿਮਤੀ ਜਤਾ ਦੇਣਗੇ। ਇਸ ਮਹੀਨੇ ਦੇ ਵਿੱਚ ਚਾਰ ਜਾਂ ਪੰਜ ਮੰਤਰੀਆਂ ਦੀ ਛੁੱਟੀ ਹੋਏਗੀ, ਜਿਸ ਕਰਕੇ ਪੰਜਾਬ ਨੂੰ ਨਵੇਂ ਮੰਤਰੀ ਮਿਲਣਗੇ। ਜਿਨ੍ਹਾਂ ਦੀ ਛੁੱਟੀ ਹੋ ਰਹੀ ਆ ਉਹ ਵਿਵਾਦਾਂ ਦੇ ਚਿਹਰੇ ਨੇ, ਵਿਵਾਦਿਤ ਮੰਤਰੀ ਨੇ, ਉਹਨਾਂ ਦੇ ਨਾਲ ਪਾਰਟੀ ਵੀ ਬਦਨਾਮ ਹੋਈ ਆ, ਸੀਐਮ ਸਾਹਿਬ ਦੀ ਛਵੀ ਤੇ ਵੀ ਦਾਗ ਲੱਗੇ ਨੇ ਕਿ ਜਿੰਨੀ ਉਹ ਮਿਹਨਤ ਕਰ ਰਹੇ ਨੇ, ਜਿੰਨੀ ਉਹ ਕਾਰਗੁਜ਼ਾਰੀ ਕਰ ਰਹੇ, ਉਸ ਨੂੰ ਫਿਰ ਜ਼ੀਰੋ ਕਰ ਦਿੰਦੇ ਨੇ ਕਈ ਐਮਐਲਏ ਤੇ ਕਈ ਮੰਤਰੀ। ਔਰ ਦੂਜਾ ਨਵੇਂ ਚਿਹਰੇ ਲੈ ਕੇ ਆ ਰਹੇ ਨੇ ਔਰ ਕਈਆਂ ਦੀ ਜਿਹੜੀ ਪਰਫਾਰਮੈਂਸ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਨਹੀਂ ਹੈ। ਜਿਹੜੇ ਜਾਣਕਾਰ ਦੱਸਦੇ ਨੇ ਕਿ ਬੀਤੇ ਦਿਨੀ ਜਿਹੜੇ ਪਾਰਟੀ ਦੇ ਕੌਮੀ ਇਹਨਾਂ ਦੇ ਜਨਰਲ ਸਕੱਤਰ ਨੇ dr sandeep pathak ਹੋਣੀ, ਉਹਨਾਂ ਨੇ ਕਈ ਐਮਐਲਏ ਦੇ ਨਾਲ ਗੱਲਬਾਤ ਕੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਈ ਐਮਐਲਏ ਦੇ ਨਾਲ ਗੱਲ ਕੀਤੀ ਆ। ਸੰਦੀਪ ਪਾਠਕ ਹੋਣਾ ਨੇ ਮੀਟਿੰਗ ਬੁਲਾਈ ਆ ਰਾਤ, ਉਹਦੇ 'ਚ ਪੰਦਰਾਂ ਐਮਐਲਏ ਪਹੁੰਚੇ ਸੀ। ਉਹਨਾਂ ਪੰਦਰਾਂ ਐਮਐਲਏ ਦੇ ਵਿੱਚ ਕੌਣ-ਕੌਣ ਸੀ? ਸਰਦੂਲਗੜ੍ਹ ਤੋਂ ਗੁਰਪ੍ਰੀਤ ਸਿੰਘ ਬਣਾਵਾਲੀ, ਧਰਮਕੋਟ ਤੋਂ ਦਵਿੰਦਰ ਸਿੰਘ ਲਾਡੀ ਢੋਸ, ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ, ਲੁਧਿਆਣੇ ਤੋਂ ਜਿਹੜੇ ਉਮੀਦਵਾਰ ਸੀ ਅਸ਼ੋਕ ਪ੍ਰੈਸ਼ਰ ਪੱਪੀ, ਲੁਧਿਆਣੇ ਤੋਂ ਹੀ ਦਲਜੀਤ ਸਿੰਘ ਗਰੇਵਾਲ ਭੋਲਾ, ਲਹਿਰਾ ਗਾਗਾ ਤੋਂ ਐਡਵੋਕੇਟ ਵਰਿੰਦਰ ਕੁਮਾਰ ਗੋਇਲ, ਸ਼ਾਮ ਚੁਰਾਸੀ ਤੋਂ ਡਾਕਟਰ ਰਵਜੋਤ ਸਿੰਘ, ਆਦਮ ਅੰਮ੍ਰਿਤਸਰ ਸੈਂਟਰਲ ਤੋਂ ਅਜੇ ਗੁਪਤਾ, ਜਿਨ੍ਹਾਂ ਨੇ ਪਿੱਛੇ ਜੇ ਅੰਮ੍ਰਿਤਸਰ ਦੇ ਵਿੱਚ ਕਿਹਾ ਸੀ ਕਿ ਨਸ਼ਾ ਵਿਕ ਰਿਹਾ ਹੈਗਾ, ਕੋਈ ਬਦਲਾਅ ਨਹੀਂ ਆਇਆ। ਇਹ ਐਮਐਲਏ ਦੇ ਨਾਲ ਗੱਲਬਾਤ ਕੀਤੀ ਹੈ ਸੰਦੀਪ ਪਾਠਕ ਹੋਣਾ। ਇਹਦੇ 'ਚ ਬਹੁਤ ਸਾਰੇ ਐਮਐਲਏਜ਼ ਨੇ ਫੀਡਬੈਕ ਦਿੱਤੀ। ਉਹਨਾਂ ਨੇ ਕਿਹਾ ਕਿ ਇੱਕ ਤੇ ਜਿਹੜੀ ਗੈਰ ਕਾਨੂੰਨੀ ਨਸ਼ੇ ਵਿਕ ਰਹੇ ਨੇ, ਗੈਰ ਕਾਨੂੰਨੀ ਸ਼ਰਾਬ ਵੇਚ ਰਹੀ ਆ, ਉਹਦੇ ਨਾਲ ਬਹੁਤ ਜ਼ਿਆਦਾ ਕਾਨੂੰਨ ਵਿਵਸਥਾ ਵਿਗੜੀ ਆ। ਜਦ ਤੱਕ ਕਈਆਂ ਨੇ ਇਹ ਕਿਹਾ ਕਿ ਜਦ ਤੱਕ ਸਾਡੇ ਜਿਹੜੇ ਪੁਰਾਣੇ ਵਲੰਟੀਅਰ ਨੇ, ਜਿਹੜੇ ਦੋ ਹਜ਼ਾਰ ਗਿਆਰਾਂ ਤੋਂ ਸਾਡੇ ਨਾਲ ਜੁੜੇ ਸੀ, ਅਗਰ ਉਹਨਾਂ ਦੀ ਅਸੀਂ ਪ੍ਰਾਈਡ, ਜਿਹੜਾ ਉਹਨਾਂ ਦਾ ਮਾਣ ਸਨਮਾਨ ਬਹਾਲ ਨਹੀਂ ਕਰ ਦਿੰਦੇ, ਤਦ ਤੱਕ ਸਾਨੂੰ ਇੱਦਾਂ ਹੀ ਹਾਰ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਸਾਡੇ ਬਹੁਤ ਸਾਰੇ ਜਿਹੜੇ ਐਮਐਲਏ ਨੇ ਇਹਨਾਂ ਚੋਣਾਂ ਦੇ ਵਿੱਚ ਆਪਣਾ ਹਲਕਾ ਨਹੀਂ ਬਚਾ ਸਕੇ, ਬਹੁਤ ਸਾਰੇ ਹਾਰ ਗਏ ਨੇ। ਉਣਾਹਠ ਐਮਐਲਏ ਜਿਹੜੇ ਨੇ ਉਹ ਆਪਣੇ ਹਲਕੇ ਚੋਂ ਬੁਰੀ ਤਰ੍ਹਾਂ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਜੇ aam aadmi party ਦੇ ਐਮਐਲਏ ਨੂੰ ਆਪਣੇ ਹਲਕਿਆਂ 'ਚ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, it means ਕਿ ਸਰਕਾਰ ਨੂੰ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਔਰ ਨਾਲ ਦੀ ਨਾਲ ਇਹਦੇ 'ਚ ਇਹ ਵੀ ਹੈ ਕਿ ਇਹ ਵੀ ਵਿਧਾਇਕਾਂ ਨੇ ਕਿਹਾ ਕਿ ਅੱਠ ਤੇ ਸਾਡੇ ਜਿਹੜੇ ਕੈਬਨਿਟ ਮੰਤਰੀ ਨੇ ਉਹ ਵੀ ਆਪਣੇ ਹਲਕਿਆਂ ਚੋਂ ਬੁਰੀ ਤਰ੍ਹਾਂ ਹਾਰ ਗਏ ਨੇ ਜਿਸ ਕਰਕੇ ਉਹਨਾਂ ਨਾਲ ਬਦਲਣਾ ਜ਼ਰੂਰੀ ਤੇ ਕਈ ਕਈਆਂ ਦੇ ਕਰਕੇ ਜਿਹੜੀ ਪਾਰਟੀ ਆ, ਸਰਕਾਰ ਆ, ਬਹੁਤ ਜ਼ਿਆਦਾ ਬਦਨਾਮ ਹੋਈ ਆ।
ਜੀ,
ਹੁਣ ਇਹ ਵੀ ਕਿਹਾ ਕਿ ਤੇਰਾਂ ਲੋਕ ਸਭਾ ਚੋਂ ਅਸੀਂ ਸਿਰਫ ਤਿੰਨ ਜਿੱਤ ਸਕੇ ਨੇ, ਜਦ ਕਿ ਸਾਡਾ ਵੀਹ ਸੌ ਬਾਈ ਦੇ ਵਿੱਚ ਵੋਟ ਪਰਸੈਂਟ ਬਤਾਲੀ ਫੀਸਦੀ ਸੀ, ਹੁਣ ਵੀਹ ਸੌ ਚੌਵੀ 'ਚ ਘਟ ਕੇ ਛੱਬੀ ਪਰਸੈਂਟ ਹੀ ਰਹਿ ਗਿਆ, ਜਿਸ ਕਰਕੇ ਬਹੁਤ ਹੀ ਮਾੜੇ ਹਾਲਾਤ ਨੇ ਪਾਰਟੀ ਦੇ। ਇਸ ਮਸਲੇ ਦੇ ਵਿੱਚ ਚੀਫ ਮਿਨਿਸਟਰ bhagwant mann ਸਾਹਿਬ ਅੱਜ ਦਿੱਲੀ ਜਾ ਰਹੇ ਨੇ, ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨਗੇ ਤੇ ਉਮੀਦ ਆ ਕਿ ਰੀਸ਼ਫਲਿੰਗ, ਮੰਤਰੀ ਮੰਡਲ ਦੇ ਵਿੱਚ ਵੱਡੇ ਪੱਧਰ ਤੇ ਬਦਲਾਅ ਹੋ ਰਿਹਾ। ਔਰ ਇੱਕ ਤੇ ਵੈਸੇ ਹੀ ਸੀਟ ਖਾਲੀ ਆ ਹੋ ਚੁੱਕੀ ਆ, ਕਿਉਂਕਿ ਮੀਤ ਹੇਰ ਜਿਹੜੇ ਕੈਬਨਿਟ ਮੰਤਰੀ ਨੇ ਉਹ ਲੋਕ ਸਭਾ ਮੈਂਬਰ ਬਣ ਚੁੱਕੇ ਨੇ, ਉਹਨਾਂ ਦੀ ਸੀਟ ਖਾਲੀ ਹੋ ਗਈ ਆ, ਇਸ ਕਰਕੇ ਉਹਨਾਂ ਦੀ ਜਗ੍ਹਾ ਵੀ ਕਿਸੇ ਨੌਜਵਾਨ ਨੂੰ ਚਿਹਰਾ ਦਿੱਤਾ ਜਾਊਗਾ।
ਜੀ
ਸੀਐਮ ਸਾਹਿਬ ਸਮੇਤ ਪੰਜਾਬ ਦੇ ਵਿੱਚ ਕੁੱਲ ਅਠਾਰਾਂ ਮੰਤਰੀ ਹੋ ਸਕਦੇ ਨੇ। ਇਸ ਸਮੇਂ ਪੰਦਰਾਂ ਮੰਤਰੀ ਸੀ ਤੇ ਮੀਤ ਹੇਰ ਦਾ ਐਮਪੀ ਬਣਨ ਤੋਂ ਬਾਅਦ ਸੋਲਾਂ ਮਿਨਿਸਟਰ ਜਿਹੜੇ ਨੇ, ਚੌਦਾਂ ਮੰਤਰੀ ਹੋ ਗਏ ਨੇ, ਇਸ ਕਰਕੇ ਚਾਰ ਜਾਣਿਆਂ ਦੀ ਜਿਹੜੀ ਆ ਭਰਤੀ ਕੀਤੀ ਜਾ ਰਹੀ ਹੈ। ਹੁਣ ਸਵਾਲ ਹੈ ਕਿ ਜਿਹੜਾ ਤੁਸੀਂ ਮਨਦੀਪ ਸਿੰਘ ਪੁੱਛਿਆ ਸੀ ਕਿ ਕਿਹੜੇ ਕਿਹੜੇ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ, ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਮਲੋਟ ਤੋਂ ਡਾਕਟਰ ਬਲਜੀਤ ਕੌਰ ਦੀ ਛੁੱਟੀ ਹੋ ਹੋਣ ਦੀ ਪੂਰੀ ਪੂਰੀ ਉਮੀਦ ਆ।
ਜੀ,
ਦੂਜਾ ਬਲਕਾਰ ਸਿੰਘ ਜਿਹੜੇ ਕਰਤਾਰਪੁਰ ਤੋਂ, ਉਹਨਾਂ ਦੀ ਛੁੱਟੀ ਹੋਣ ਦੀ ਸੰਭਾਵਨਾ ਨੇ। LalChandKataruchak ਦੀ ਛੁੱਟੀ ਹੋਣ ਦੀ ਸੰਭਾਵਨਾ ਨੇ। ਹੁਣ ਲੋਕ ਸਵਾਲ ਕਰਨਗੇ ਕਿ ਇਹਨਾਂ ਤਿੰਨਾਂ ਜਾਣਿਆਂ ਦੀ ਕਿਉਂ? ਔਰ ਜਿਵੇਂ ਪਤਾ ਕਿ LalChandKataruchak ਉਹਦੇ ਕਰਕੇ ਸਰਕਾਰ ਬਦਨਾਮ ਹੋਈ ਸੀ, ਬਲਕਾਰ ਸਿੰਘ ਹੋਣਾਂ ਦੇ ਕਰਕੇ ਦੋ ਵਾਰਾਂ ਸਰਕਾਰ ਬਦਨਾਮ ਹੋਈ। ਇੱਕ ਤਾਂ ਉਹਨਾਂ ਨੇ ਆਪਣਾ ਜਿਹੜਾ ਮੁੰਡਾ ਵਾ ਉਹ ਟੈਕਨੀਕਲ ਯੂਨੀਵਰਸਿਟੀ ਦੇ ਵਿੱਚ ਬਹੁਤ ਵੱਡੇ ਅਹੁਦੇ ਤੇ ਲਗਾ ਲਿਆ ਸੀ, ਦੂਜਾ ਜਿਹੜੀ ਚੋਣਾਂ ਦੇ ਦੌਰਾਨ ਉਹਦੀ ਵੀ ਵੀਡੀਓ ਹੋਈ। ਔਰ ਬਲਜੀਤ ਕੌਰ ਤੋਂ ਵੀ ਜਿਹੜੇ ਨੇ ਜ਼ਿਆਦਾ ਵਰਕਰ ਔਰ ਜਿਹੜੇ ਮਹਿਕਮਾ ਜਾਂ ਸਰਕਾਰ ਦੀ ਵੀ ਦੇ ਨਜ਼ਰ ਦੇ ਵਿੱਚ ਉਹਨਾਂ ਦੀ ਪਰਫਾਰਮੈਂਸ ਸਹੀ ਨਹੀਂ ਹੈ। ਹੁਣ ਇਨ ਇਹ ਸਾਰੇ ਤਿੰਨੇ ਜਿਹੜੇ ਨੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਇਹ ਵੀ ਇੱਕ ਆਪਣੇ ਆਪ 'ਚ ਵੱਡਾ ਸਵਾਲ ਆ। ਇਹਨਾਂ ਦੀ ਜਗ੍ਹਾ ਐਸਸੀ ਭਾਈਚਾਰੇ ਨੂੰ ਹੀ ਨੁਮਾਇੰਦਗੀ ਦਿੱਤੀ ਜਾਊਗੀ। ਹੁਣ ਜਦ ਮੀਤ ਹੇਰ ਦੀ ਉਹ ਬਣ ਗਏ ਨੇ ਐਮਪੀ, ਇਸ ਕਰਕੇ ਉਹਨਾਂ ਦੀ ਜਗ੍ਹਾ ਵੀ ਕਿਸੇ ਯੂਥ ਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਆ। ਇਹ ਚਾਰ ਜਿਹੜੇ ਨੇ ਇਹ ਸੀਟਾਂ ਭਰੀਆਂ ਜਾ ਰਹੇ ਨੇ। ਹੋ ਸਕਦਾ ਕਿ ਲਾਲਜੀਤ ਸਿੰਘ ਭੁੱਲਰ ਦਾ ਵੀ ਜਿਹੜਾ ਵਾ ਉਹ ਛੁੱਟੀ ਹੋ ਸਕਦੀ ਆ। ਲਾਲਜੀਤ ਸਿੰਘ ਭੁੱਲਰ ਨੇ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਰਾਮਗੜੀਆ ਭਾਈਚਾਰੇ ਬਾਰੇ ਜਾਂ ਹੋਰ ਭਾਈਚਾਰੇ ਬਾਰੇ, ਵਕੀਲਾਂ ਬਾਰੇ ਵੀ ਬੜੇ ਬੋਲ ਕਬੋਲ ਬੋਲੇ ਨੇ, ਜਿਸ ਕਰਕੇ ਪੰਜਾਬ ਭਰ ਤੋਂ ਜਿਹੜਾ ਵਾ ਜਿਹੜਾ ਰਾਮਗੜੀਆ ਭਾਈਚਾਰਾ ਜਾਂ ਹੋਰ ਭਾਈਚਾਰਾ ਉਹ ਕਾਫੀ ਖਫਾ ਸੀ। ਇੱਕ ਉਹ ਵੀ ਵਜ੍ਹਾ ਹੋ ਸਕਦੀ ਹੈ।
ਔਰ ਦੂਜਾ ਜਿਹੜੇ ਮੰਤਰੀ ਨੇ, ਇਹ ਚਾਰ ਪੰਜ ਦੀ ਜਿਹੜੀ ਇਹਨਾਂ ਦੀ ਜਗ੍ਹਾ ਨਵੇਂ ਜਿਹੜੇ ਲਾਏ ਜਾ ਸਕਦੇ ਨੇ ਲੁਧਿਆਣੇ ਤੋਂ ਜ਼ਰੂਰ, ਕਿਉਂਕਿ ਇਸ ਵਾਰ ਲੁਧਿਆਣੇ ਤੋਂ ਕੋਈ ਕੈਬਨਿਟ ਮੰਤਰੀ ਨਹੀਂ ਆ, ਲੁਧਿਆਣੇ ਤੋਂ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਤੇ ਜਿਨ੍ਹਾਂ ਨੇ ਆਪਣੇ ਹਲਕਿਆਂ ਦੇ ਵਿੱਚ ਜਿਹੜੀ ਪਰਫਾਰਮੈਂਸ ਦਿਖਾਈ ਹੈ, ਉਹਨਾਂ 'ਚ ਹੋ ਸਕਦਾ ਕਿ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਨਾਮ ਉਹਨੂੰ ਮਿਲ ਜੇ, ਹਰਮੀਤ ਸਿੰਘ ਪਠਾਨ ਮਾਜਰੇ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਜਗ੍ਹਾ ਮਿਲ ਜਾ ਸਕਦੀ ਆ। ਹੋ ਸਕਦਾ ਕਿ ਲੁਧਿਆਣੇ ਤੋਂ ਅਸ਼ੋਕ ਪਰਾਸ਼ਰ ਪੱਪੀ ਹੋਣੀ ਜਿਹੜੇ ਹਾਲ ਹੀ ਲੋਕ ਸਭਾ ਚੋਣ ਹਾਰੇ ਨੇ, ਉਹਨਾਂ ਨੂੰ ਮਿਨਿਸਟਰੀ ਦਿੱਤੀ ਜਾ ਸਕਦੀ ਆ, ਜਾਂ ਫਿਰ ਜਿਹੜੇ ਉੱਥੋਂ ਲੁਧਿਆਣੇ ਤੋਂ ਹੀ ਨੇ ਭੋਲਾ ਗਰੇਵਾਲ, ਉਹਨਾਂ ਨੂੰ ਜਿਹੜੀ ਦਿੱਤੀ ਜਾ ਸਕਦੀ ਆ। ਅਗਰ ਯੂਥ ਦੀ ਗੱਲ ਕੀਤੀ ਗਈ ਤਾਂ ਹੋ ਸਕਦਾ ਮੀਤ ਹੇਰ ਦੀ ਜਗ੍ਹਾ, ਕਿਉਂਕਿ ਉਹ ਜਨਰਲ ਕੈਟਾਗਰੀ ਦੇ ਨਾਲ ਸੰਬੰਧ ਲੱਗਦੇ ਨੇ, ਗੁਰਪ੍ਰੀਤ ਸਿੰਘ ਬਣਾਵਾਲੀ ਜਾਂ ਦਵਿੰਦਰ ਸਿੰਘ ਜਿਹੜੇ ਨੇ ਲਾਡੀ ਢੋਸ ਉਹ, ਜਾਂ ਇਹਨਾਂ ਦੇ ਜਿਹੜੇ aam aadmi party ਦੇ ਯੂਥ ਵਿੰਗ ਦੇ ਪ੍ਰਧਾਨ ਨੇ ਮਨਜਿੰਦਰ ਸਿੰਘ ਲਾਲਪੁਰਾ, ਉਹਦਾ ਵੀ ਦਾਅ ਲੱਗ ਸਕਦਾ ਅਗਰ ਲਾਲਜੀਤ ਸਿੰਘ ਭੁੱਲਰ ਹੋਣਾ ਦੀ ਛੁੱਟੀ ਹੁੰਦੀ ਨੇ। ਇਹ ਜਿਹੜੇ ਸਭ ਤੋਂ ਵੱਡਾ ਸਵਾਲ। ਹਾਲਾਂਕਿ ਅੱਠ ਮੰਤਰੀ ਤੇ ਹਾਰੇ ਨੇ, ਜਿਹੜੇ ਕੈਂਡੀਡੇਟ ਹਾਰੇ ਨੇ, ਜਿਨ੍ਹਾਂ 'ਚ ਲਾਲਜੀਤ ਸਿੰਘ ਭੁੱਲਰ, ਡਾਕਟਰ ਬਲਬੀਰ ਸਿੰਘ, ਕੁਲਦੀਪ ਸਿੰਘ ਧਾਲੀਵਾਲ, ਇਹ ਜਿਹੜੇ ਇਹ ਮਿਨਿਸਟਰ ਸੀ ਜਿਹੜੇ ਲੋਕ ਸਭਾ 'ਚ ਖੜੇ ਸੀ, ਇਹ ਹਾਰੇ ਨੇ, ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਤੇ ਇਹ ਇੱਕ ਇਹ ਇੱਕੋ ਮੀਤ ਹੇਰ ਜਿੱਤੇ ਨੇ। ਇਹਨਾਂ ਦਾ ਵੀ ਰਿਪੋਰਟ ਕਾਰਡ ਸਰ ਉੱਤੇ ਚਰਚਾ ਕਰਨਗੇ ਅੱਜ ਜੋ ਸਾਡੇ ਜਾਣਕਾਰ ਦੱਸਦੇ ਨੇ bhagwant mann ਸਾਹਿਬ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤਿੰਨ ਜਿਹੜੀਆਂ ਖਾਲੀ ਸੀਟਾਂ ਹੋ ਗਈਆਂ ਨੇ ਪੰਜਾਬ ਦੇ ਵਿੱਚ, ਖਾਸ ਕਰਕੇ ਇਹਨਾਂ ਦੇ ਤੇ ਜਿਹੜੀਆਂ zimni ਚੋਣ ਹੋਣੀ ਆ ਉਹਦੇ 'ਚ ਜਲੰਧਰ ਵੈਸਟ ਤੋਂ ਕਿਹੜੇ ਉਮੀਦਵਾਰ ਹੋਣਗੇ aam aadmi party ਦੇ, ਹੁਸ਼ਿਆਰਪੁਰ ਤੋਂ ਕੌਣ ਹੋਣਗੇ, ਬਰਨਾਲੇ ਤੋਂ ਕੌਣ ਹੋਣਗੇ, ਗਿੱਦੜਬਾਹਾ ਤੋਂ ਕੌਣ ਉਮੀਦਵਾਰ ਹੋਣਗੇ, ਕਿਉਂਕਿ ਪੰਜ ਇਲੈਕਸ਼ਨ ਔਰ ਡੇਰਾ ਬਾਬਾ ਨਾਨਕ ਤੋਂ ਕੌਣ ਹੋਣਗੇ, ਇਹਨੂੰ ਲੈ ਕੇ ਵੀ ਮੁੱਖ ਮੰਤਰੀ bhagwant mann ਅੱਜ ਚਰਚਾ ਕਰਨਗੇ ਦਿੱਲੀ ਦੇ ਮੁੱਖ ਮੰਤਰੀ ਤੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ।
ਜੀ ਭੁੱਲਰ ਸਾਹਿਬ, ਅਸੀਂ ਕਾਫੀ ਸਮੇਂ ਤੋਂ ਇਹ ਦੇਖਦੇ ਆ ਰਹੇ ਹਾਂ ਵੀ ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ ਚਾਹੇ ਕਾਂਗਰਸੀ ਸਰਕਾਰ ਹੋਵੇ, ਇੱਕ ਵਾਰ ਜਿਹੜਾ ਐਮ ਐਲ ਏ ਵਿਧਾਇਕ ਮੰਤਰੀ ਬਣ ਜਾਂਦਾ ਸੀ, ਉਹ ਪੰਜ ਸਾਲ ਬਾਅਦ ਉਹਨੂੰ ਸੀਗਾ ਵੀ ਪੰਜ ਸਾਲ ਤੇ ਮੈਂ ਹੁਣ ਹੈਗਾ ਵਾਂ। ਇਹ ਕੀ ਇਹ ਪਹਿਲੀ ਸਰਕਾਰ ਹੈ ਜਿਹਦੇ 'ਚ ਕਿਸੇ ਨੂੰ ਵੀ ਗਰੰਟੀ ਨਹੀਂ ਹੈਗੀ ਮੈਂ ਪੰਜ ਸਾਲ ਮੰਤਰੀ ਰਵਾਂ ਕਿ ਨਾ ਰਵਾਂ? ਕੋਈ ਤੁਹਾਨੂੰ ਇੱਕ ਅੱਧਾ ਜਾਂ ਦੋ ਚਾਰ ਮੰਤਰੀ ਲੱਗਦੇ ਨੇ ਵੀ ਜਿਹੜੇ ਜਿਹਨੂੰ ਲੱਗਦਾ ਵੀ ਅਸੀਂ ਪੰਜ ਸਾਲ ਪੂਰੇ ਕੱਢ ਲਾਂਗੇ ਇਸ ਸਰਕਾਰ ਦੇ ਵਿੱਚ?
ਨਹੀਂ, ਇਸ ਤਰ੍ਹਾਂ ਨਹੀਂ। ਪਿਛਲੀਆਂ ਸਰਕਾਰ ਜਦੋਂ ਲੱਗਦੀ ਰੀਸ਼ਫਲਿੰਗ ਪਹਿਲਾਂ ਵੀ ਹੁੰਦੀ ਰਹਿੰਦੀ, ਕੋਈ ਇਹਨਾਂ ਦੀ ਕੋਈ ਇਹ ਹੈ ਨਹੀਂ ਕਿ ਨਵੀਂ ਗੱਲ ਹੈ ਕਿ ਇਹੀ ਬਦਲ ਰਹੇ ਨੇ, ਬਾਕੀ ਵੀ ਬਦਲਦੇ ਰਹਿੰਦੇ ਹੈਗੇ ਨੇ। ਪਰ ਇਸ ਵਾਰ ਕਿਉਂਕਿ ਇਹਨਾਂ ਨੂੰ ਲੱਗਦਾ ਕਿ ਸਾਡੀ ਪਰਫਾਰਮੈਂਸ ਸਾਨੂੰ ਪੰਜਾਬ ਦੀ ਜਨਤਾ ਨੇ ਤੇਰਾਂ ਹੱਥ ਨਹੀਂ ਦਿੱਤੇ, ਜਿਸ ਕਰਕੇ ਇਹ ਸਰਕਾਰ ਨੂੰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬਹੁਤ ਵੱਡਾ ਝਟਕਾ ਲੱਗਾ ਕਿ ਜਿਸ ਹਿਸਾਬ ਦੇ ਨਾਲ ਉਹ ਦਾਅਵਾ ਕਰਦੇ ਨੇ ਸਾਡੀ ਸਰਕਾਰ ਨੇ ਬਹੁਤ ਕੰਮ ਕੀਤੇ ਨੇ, ਔਰ ਉਸ ਤੋਂ ਜ਼ਿਆਦਾ ਜਿਹੜੇ ਮਿਹਨਤ ਆ ਭਗਵੰਤ ਮਾਨ ਸਾਹਿਬ ਹੋਣਾ ਖੁਦ ਕੀਤੀ ਆ।
ਇੰਨੇ ਰੋਡ ਸ਼ੋਅ ਤੇ ਹੋਰ ਕਿਸੇ ਵੀ ਪਾਰਟੀ ਪ੍ਰਧਾਨ ਨੇ ਨਹੀਂ ਕੀਤੇ ਜਿੰਨੇ ਭਗਵੰਤ ਮਾਨ ਸਾਹਿਬ ਹੋਣਾਂ ਨੇ ਕੀਤੇ। ਅਜਿਹੀ ਸਥਿਤੀ ਦੇ ਵਿੱਚ ਜੇ ਤੁਸੀਂ ਪੂਰੀ ਮਿਹਨਤ ਕਰਦੇ ਹੋ ਤੇ ਰਿਜ਼ਲਟ ਤੁਹਾਡੀ ਉਮੀਦ ਮੁਤਾਬਕ ਨਹੀਂ ਆਉਂਦਾ, ਤੇ ਫਿਰ ਪਾਰਟੀ ਤੇ ਸਰਕਾਰ ਦੇ ਪੱਲੇ ਨਿਰਾਸ਼ਾ ਪਈ ਹੈ। ਇੱਕ ਨਿਰਾਸ਼ਾ ਹੁੰਦੀ ਹੈ, ਇੱਕ ਹਾਰ ਹੁੰਦੀ ਹੈ, ਇੱਕ ਨਮੋਸ਼ੀ ਭਰੀ ਹਾਰ ਹੁੰਦੀ ਹੈ। ਇਹਨਾਂ ਨੂੰ ਤੇ ਅਤੀ ਨਮੋਸ਼ੀ ਹਾਰ ਦਾ ਸਰਕਾਰ ਨੂੰ ਸਾਹਮਣਾ ਕਰਨਾ ਪਿਆ। ਅਜਿਹੀ ਸਥਿਤੀ ਦੇ ਵਿੱਚ ਲੱਗਦਾ ਕਿ ਜਿਹੜੇ ਐਮਐਲਏਜ਼ ਦੀ ਪਰਫਾਰਮੈਂਸ ਬਹੁਤ ਮਾੜੀ ਹੈ, ਬਹੁਤ ਸਾਰੇ ਵਿਵਾਦਤ ਐਮਐਲਏ ਨੇ ਇਹਨਾਂ ਦੇ, ਉਹਨਾਂ ਕਰਕੇ ਵੀ ਪਾਰਟੀ ਬਦਨਾਮ ਹੋਈ ਆ। ਹਾਲਾਂਕਿ ਜਾਣਕਾਰ ਤੇ ਸਾਡੇ ਇਹ ਵੀ ਦੱਸਦੇ ਨੇ ਕਿ ਖਰੜ ਤੋਂ ਜਿਹੜੇ ਵਿਧਾਇਕ ਤੇ ਕੈਬਨਿਟ ਮੰਤਰੀ ਆ ਅਨਮੋਲ ਗਗਨ ਮਾਨ, ਉਹਨਾਂ ਉਹਨਾਂ ਤੇ ਵੀ ਤਲਵਾਰ ਲਟਕੀ ਹੋਈ ਆ। ਪਰ ਸਰਕਾਰ ਦੇ ਜਾਂ aam aadmi party ਦੇ ਲੀਡਰਾਂ ਦਾ ਇਹ ਮੰਨਣਾ ਵਾ ਕਿ ਸ਼ਾਇਦ ਉਹ ਬਚ ਜਾਣ ਫਿਲਹਾਲ। ਉਹ ਪਹਿਲਾਂ ਵੀ ਬਚ ਗਏ ਨੇ, ਕਿਉਂਕਿ ਹੁਣ ਉਹ ਆਪਣੀ ਉਹ ਇੱਕ ਗ੍ਰਹਿਸਥੀ ਜੀਵਨ ਸ਼ੁਰੂ ਕਰਨ ਜਾ ਰਹੇ ਨੇ। ਸੋਲਾਂ ਤਰੀਕ ਨੂੰ ਉਹ ਵਿਆਹ ਦੇ ਬੰਧਨ ਦੇ ਵਿੱਚ ਬੱਝ ਰਹੇ ਨੇ, ਉਹਨਾਂ ਦਾ ਵਿਆਹ ਵਾ। ਅਜਿਹੀ ਸਥਿਤੀ ਦੇ ਵਿੱਚ ਹੋ ਸਕਦਾ ਕਿ ਉਹਨਾਂ ਦਾ ਫਿਲਹਾਲ ਉਹਨਾਂ ਦੀ ਕੁਰਸੀ ਬਚੀ ਰਵੇ, ਨਹੀਂ ਤੇ ਇਹਨਾਂ ਦਾ ਵੀ ਨਾਮ ਜੋ ਸਰਕਾਰ ਦੇ ਜਾਣਕਾਰ ਦੱਸਦੇ ਨੇ ਪੱਕਾ ਸੀ, ਲੇਕਿਨ ਫਿਲਹਾਲ ਮੈਨੂੰ ਲੱਗਦਾ ਕਿ ਇਹ ਬਚ ਜਾਣੇ। ਬਾਕੀ ਜਿਹੜੇ ਚਾਰ ਪੰਜ ਮੰਤਰੀ ਆ ਉਹਨਾਂ ਦੇ ਜਗ੍ਹਾ ਪੰਜਾਬ ਦੇ ਹੋਰ ਨੌਜਵਾਨ ਚਿਹਰਿਆਂ ਨੂੰ ਜਿਹੜੀ ਜ਼ਿੰਮੇਵਾਰੀ ਮਿਲ ਸਕਦੀ ਆ ਕਿ ਆਖਿਰ ਉਹਨਾਂ ਦੇ ਜਿਨ੍ਹਾਂ ਨੇ ਕੰਮ ਚੰਗੇ ਕੀਤੇ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਜਿਹੜੇ ਵਿਵਾਦਾਂ ਦੇ ਵਿੱਚ ਰਹੇ ਨੇ ਬਹੁਤ ਸਾਰੇ ਐਮਐਲਏ, ਉਹਨਾਂ ਨੂੰ ਸ਼ਾਇਦ ਨਾ ਜਗ੍ਹਾ ਮਿਲੇ। ਪਰ ਜਿਹੜੇ ਪੰਜਾਬ ਦੇ ਵਿੱਚ ਜਗ੍ਹਾ ਬਹੁਤ ਖਾਲੀ ਨੇ ਕਿ ਅੰਮ੍ਰਿਤਸਰ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਨੇ, ਤਰਨਤਾਰਨ ਤੋਂ ਲਾਲਜੀਤ ਸਿੰਘ ਭੁੱਲਰ ਨੇ, ਗੁਰਦਾਸਪੁਰ ਪਠਾਨਕੋਟ ਤੋਂ LalChandKataruchak, ਜਲੰਧਰ ਤੋਂ ਸਿਰਫ ਬਲਕਾਰ ਸਿੰਘ ਹੋਣੀ ਆ, ਲੁਧਿਆਣੇ ਤੋਂ ਕੋਈ ਐਮਐਲਏ ਨਹੀਂ, ਨਵਾਂ ਸ਼ਹਿਰ ਤੋਂ ਕੋਈ ਐਮਐਲਏ ਨਹੀਂ ਆ, ਪਟਿਆਲੇ ਤੋਂ ਦੋ ਨੇ, ਡਾਕਟਰ ਬਲਬੀਰ ਸਿੰਘ, ਚੇਤਨ ਸਿੰਘ ਜੌੜੇ ਮਾਜਰਾ, ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਨੇ, ਕਈ ਇੱਦਾਂ ਸੰਗਰੂਰ ਤੇ ਕਿੰਨੇ ਹੀ ਮੰਤਰੀ ਨੇ, ਮੀਤ ਇੱਕ ਸੀ, ਅਮਨ ਅਰੋੜਾ ਦੋ ਸੀ, ਹਰਪਾਲ ਸਿੰਘ ਚੀਮਾ ਤਿੰਨ ਸੀ ਔਰ ਸੀਐਮ ਸਾਹਿਬ ਚਾਰ।
ਜੀ।
ਕਈ ਬੈਲੈਂਸ ਜਿਹਾ ਕਰਨਗੇ ਕੋਸ਼ਿਸ਼ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੇ ਨੇ ਐਮਐਲਏ ਜਿਹੜੇ ਨੇ ਉਹ ਮੰਤਰੀ ਬਣੇ, ਇੱਕ ਬੈਲੈਂਸ ਦਿੱਤਾ ਜਾਊਗਾ। ਖਾਸ ਕਰਕੇ ਇਹਨਾਂ ਕੋ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਹਿੰਦੂ ਭਾਈਚਾਰਾ ਜਾਂ ਬਾਣੀਆਂ ਭਾਈਚਾਰੇ ਤੋਂ ਕੋਈ ਐਮਐਲਏ ਨਹੀਂ ਸੀ, ਬੀਸੀ ਭਾਈਚਾਰੇ ਨਾਲ ਜਿਹੜਾ ਸੰਬੰਧ ਰੱਖਣ ਵਾਲਾ ਕੋਈ ਮਿਨਿਸਟਰ ਨਹੀਂ ਸੀ। ਇਹ ਹੁਣ ਜੋੜ ਤੋੜ ਕਰਨਗੇ, ਜਾਤਾਂ ਦੇ ਆਧਾਰ ਤੇ ਮਿਨਿਸਟਰ ਬਣਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਨਗੇ।